ਅਮਰੀਕ ਸਿੰਘ ਤਲਵੰਡੀ ਜੀ।
ਕਿਤਾਬਾਂ ਬਿਨ ਹੈ ਜ਼ਿੰਦਗੀ ਅਧੂਰੀ, ਕਿਤਾਬਾਂ ਬਿਨ ਹੈ ਜ਼ਿੰਦਗੀ ਅਧੂਰੀ, ਕਿਤਾਬਾਂ ਬਿਨ ਨਾ ਪੈਂਦੀ ਪੂਰੀ। ਸਫਲ ਜ਼ਿੰਦਗੀ ਲਈ ਤਲਵੰਡੀ, ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ। ਸਫਲ ਜ਼ਿੰਦਗੀ ਲਈ ਤਲਵੰਡੀ, ਕਿਤਾਬਾਂ ਪੜ੍ਹਨੀਆਂ ਬਹੁਤ। ਗਿਆਨ ਦੇ ਦੀਪ ਜਗਾ ਕੇ ਕਰੋ ਧਰਤੀ ਉੱਤੋਂ ਦੂਰ ਹਨੇਰਾ। ਗਿਆਨ ਦੇ ਦੀਪ ਜਗਾ ਕੇ ਕਰੋ ਧਰਤੀ ਉੱਤੋਂ ਦੂਰ ਹਨੇਰਾ। ਉਹ ਦੇਰੀ ਹੋ ਗਈ ਤਲਵੰਡੀ, ਤਾਂ ਕੀ ਹੋਇਆ, ਜਦੋਂ ਜਾਗੀਏ ਉਦੋਂ ਸਵੇਰਾ। ਉਦੋਂ ਸਵੇਰਾ। ਸਾਈਕਲ ਰੈਲੀ ਦੇ ਜਿੰਨੇ ਵੀ ਪ੍ਰਬੰਧਕ ਜਾਂ ਮੇਰੇ ਸਾਹਮਣੇ ਮੇਰੇ ਬੱਚਿਆਂ ਵਰਗੇ ਬੈਠੇ ਆ, ਮੇਰੇ ਛੋਟੇ ਵੀਰ ਬੈਠੇ ਆ, ਮੇਰੇ ਭਰਾ ਬੈਠੇ ਆ। ਸਭ ਤੋਂ ਪਹਿਲਾਂ ਤਾਂ ਅਮਰੀਕ ਸਿੰਘ ਤਲਵੰਡੀ ਦੀ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਤੇ ਪ੍ਰਵਾਨ ਕਰਨਾ। ਤੇ ਦੂਜਾ ਇਹ ਹੈ ਵੀ ਇੱਥੇ ਬੁਲਾਉਣ ਵਾਸਤੇ ਜਿਹਨੇ ਮੇਰਾ ਪਹਿਲਾਂ ਜ਼ਿਕਰ ਕੀਤਾ ਵੀ ਉਹਨੂੰ ਸੱਦੀਏ, ਉਹਦਾ ਧੰਨਵਾਦ ਕਰਨਾ ਬਣਦਾ। ਉਹ ਨੇ ਪ੍ਰਿੰਸੀਪਲ ਡਾਕਟਰ ਬਲਵੰਤ ਸਿੰਘ ਸੰਧੂ ਜੀ। ਉਹੋ ਜਿਹੇ ਲੋਕਾਂ ਦੀਆਂ ਨਜ਼ਰਾਂ 'ਚ ਅਮਰੀਕ ਤਲਵੰਡੀ ਵਰਗੇ ਦਾ ਪ੍ਰਵਾਨ ਹੋਣਾ ਇਹ ਛੋਟੀ ਜਿਹੀ ਗੱਲ ਨਹੀਂ ਹੈ। ਤੇ ਦੂਜਾ ਜਿਹੜਾ ਤੁਸੀਂ, ਉਹਨਾਂ ਨੇ ਤਾਂ ਮੇਰਾ ਸੁਝਾਅ ਦਿੱਤਾ, ਤੁਸੀਂ ਦੋ ਦੋ ਜਿਹੜੀਆਂ ਮੋਹਰਾਂ ਲਾਤੀਆਂ ਵੀ ਹਾਂ ਠੀਕ ਹੈ ਵੀ ਅਮਰੀਕ ਤਲਵੰਡੀ ਨੂੰ ਸੱਦੋ, ਤੇ ਉਹਦੇ ਲਈ ਤੁਹਾਡਾ ਵਿਸ਼ੇਸ਼ ਧੰਨਵਾਦ। ਬਾਕੀ ਸੱਚ ਹੈ, ਇਹ ਮੇਰਾ ਜਿਹੜਾ ਅੱਜ ਜਿੱਥੇ ਮੈਂ ਖੜ੍ਹਾ, ਮਾਈਕ ਹੁੰਦਾ ਲੇਖਕ ਦੇ ਹੱਥ 'ਚ, ਉਹ ਸਾਡੇ ਵਾਸਤੇ ਬੜੀ ਪਵਿੱਤਰ ਜਗ੍ਹਾ ਹੁੰਦੀ ਹੈ। ਤੇ ਜੇ ਮੇਰੀਆਂ ਲਿਖਤਾਂ ਹੀ ਪੜ੍ਹਦੇ ਹੋਗੇ, ਸੱਚੀਆਂ ਤੇ ਖਰੀਆਂ ਗੱਲਾਂ ਮੈਨੂੰ ਚੰਗੀਆਂ ਲੱਗਦੀਆਂ, ਮੈਂ ਆਪ ਕਰਦਾ। ਤੇ ਮੈਂ ਆਪਣੇ ਉਹ ਮੁੰਡਾ ਡਰਾਈਵਰ ਆ ਮੇਰਾ, ਮੈਂ ਪਰਿਵਾਰ ਦਾ ਮੈਂਬਰ ਹੀ ਰੱਖਿਆ ਡਰਾਈਵਰ, ਇਹਨੂੰ ਮੈਂ ਆਖਿਆ, "ਸਤਨਾਮ, ਦੇਖ ਯਾਰ, ਆਹ ਕਿਵੇਂ ਟੈਲੀਫੋਨ ਆ ਰਹੇ ਆ ਹਠੂਰ ਤੋਂ, ਹੈਂ।" ਪ੍ਰਿੰਸੀਪਲ ਕੀ ਸੀ, ਉਹ ਕਹਿੰਦੇ, "ਮੈਂ ਤੁਹਾਨੂੰ ਬੱਸ ਸਟੈਂਡ ਤੇ ਉਡੀਕ ਰਿਹਾ।" ਗਗਨਦੀਪ ਸਿੰਘ। ਤੇ ਇੱਧਰ ਵਰਿੰਦਰ, ਮੇਰੇ ਹੀਰੇ ਵੀਰ, ਤੇ ਮੈਂ ਇਹਦੇ ਵਿਚਾਰ ਸੁਣ ਕੇ ਹੈਰਾਨ ਹੋ ਗਿਆ ਜਦੋਂ ਮੈਨੂੰ ਇਹਨੇ ਟੈਲੀਫੋਨ ਤੇ ਗੱਲਾਂ ਕੀਤੀ, ਇਹਦੇ ਟੈਲੀਫੋਨ ਆਈ ਜਾਣ। ਤੇ ਯਕੀਨ ਕਰਿਓ, ਮੁੰਡਾ ਸਤਨਾਮ ਆ ਮੇਰਾ ਡਰਾਈਵਰ, ਮੈਂ ਕਿਹਾ, "ਸਤਨਾਮ, ਉਹ ਜਦੋਂ ਮੈਂ ਰਾਸ਼ਟਰਪਤੀ ਅਵਾਰਡ ਲੈਣ ਗਿਆ ਸੀ, ਉਦੋਂ ਨਹੀਂ ਕਿਸੇ ਨੇ ਪੁੱਛਿਆ ਵੀ ਪਹੁੰਚ ਗਿਆ, ਕਿੱਥੇ ਆ ਗਿਆ ਜਾਂ ਨਹੀਂ ਆ ਗਿਆ। ਸ਼੍ਰੋਮਣੀ ਅਵਾਰਡ ਲੈਣ ਗਿਆ ਸੀਗਾ ਯੂਨੀਵਰਸਿਟੀ 'ਚ, ਉੱਥੇ ਵੀ ਕੋਈ ਚਲਿਆ ਗਿਆ, ਠੀਕ ਹੈ, ਜੇ ਨਾ ਜਾਂਦਾ ਫਿਰ ਵੀ ਚੱਲ ਜਾਣਾ ਸੀ। ਹੋਰ ਸਟੇਟ ਅਵਾਰਡ, ਹੋਰ ਆਸੇ ਪਾਸੇ ਜਾਣਾ ਵੀ ਆਹ ਤਾਂ ਵੀ ਕਮਾਲ ਦੀ ਗੱਲ ਹੈ ਯਾਰ, ਕਿੰਨਾ ਉਹ ਲੋਕ ਪਿਆਰ ਕਰਦੇ ਆ, ਕਿੰਨੇ ਬੇਸਬਰੀ ਨਾਲ ਉਡੀਕ ਰਹੇ ਆ ਯਾਰ, ਹੈਂ।"
ਤੇ ਦੂਜਾ, ਯਕੀਨ ਕਰਿਓ, ਮੈਂ ਹਰ ਰੋਜ਼ ਸਮਾਗਮਾਂ 'ਚ ਰਹਿੰਦਾ। ਕੱਲ੍ਹ ਵੀ ਮੈਂ ਟੋਲ ਪਲਾਜ਼ੇ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਮਨਾ ਕੇ ਆਇਆ। ਤੇ ਮੈਂ ਜਿਹੜਾ ਮੇਰੀ ਜ਼ਿੰਦਗੀ 'ਚ ਬਹੁਤ 50 ਸਾਲ ਹੋ ਗਏ ਇਸ ਖੇਤਰ 'ਚ ਆਏ ਨੂੰ, ਤੇ ਯਕੀਨ ਕਰੋ ਜਿਹੜਾ ਤੁਹਾਡਾ ਸਮਾਗਮ ਆ, ਇਹੋ ਜਿਹਾ ਸਮਾਗਮ ਮੈਂ ਜ਼ਿੰਦਗੀ 'ਚ ਪਹਿਲੀ ਦਫਾ 50 ਸਾਲਾਂ 'ਚ ਦੇਖ ਰਿਹਾ। ਸਿਹਤ ਤੇ ਸਾਹਿਤ ਦਾ ਸੁਮੇਲ, ਸਿਹਤ ਤੇ ਸਾਹਿਤ। ਹੁਣ ਸਿਹਤ ਤਾਂ ਬਣਾ ਲਈ, ਬੜਾ ਸੋਹਣਾ ਜਵਾਨ ਬਣ ਕੇ ਸਭ ਹੋ ਗਿਆ, ਜੇ ਦਿਮਾਗ ਗਿਆਨ ਨਾ ਹੋਇਆ ਫਿਰ ਉਹ, ਜੇ ਇਕੱਲਾ ਗਿਆਨ ਹੋਇਆ ਤੇ ਬਿਮਾਰ ਹੋਇਆ, ਉਹ ਵੀ ਗੱਲ ਨਹੀਂ ਬਣਨੀ। ਇਸ ਕਰਕੇ ਜਿੰਨੇ ਵੀ ਤੁਹਾਡੇ ਪ੍ਰਬੰਧਕ ਆ, ਤੁਸੀਂ ਸਾਰੇ ਮੁਬਾਰਕਬਾਦ ਤੇ ਵਧਾਈ ਦੇ ਹੱਕਦਾਰ ਹੋ। ਤੇ ਤੁਹਾਡੇ ਵਾਸਤੇ ਇਹ ਆਮ ਕਾਰਜ ਲੱਗਿਆ ਹੈ ਕਿ ਨਾ, ਖਾਸ ਕਰਕੇ ਅੱਜ ਦੇ ਜਦੋਂ ਨਸ਼ਿਆਂ ਦਾ ਇੰਨਾ ਬੋਲਬਾਲਾ ਹੋਵੇ, ਤੇ ਅਮਰੀਕ ਤਲਵੰਡੀ ਨੂੰ ਪੁੱਛ ਕੇ ਦੇਖੋ, ਤੁਸੀਂ ਬਹੁਤ ਵੱਡਾ ਮਹਾਨ ਕਾਰਜ ਕਰ ਰਹੇ ਹੋ। ਤੇ ਨਾਲ ਹੀ ਜਿਹੜੇ ਵੀ ਤੁਹਾਡੇ ਮੁੱਖ ਪ੍ਰਬੰਧਕ ਹੈ, ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ, ਜਿਨ੍ਹਾਂ ਨੇ ਪ੍ਰੇਰਨਾ ਲਾਈ ਵੀ ਹੈ, ਮੈਂ ਬੇਨਤੀ ਕਰਦਾ ਇੱਕ ਵਾਰੀ ਉਹਨਾਂ ਲਈ ਤਾੜੀ ਮਾਰ ਦਿਓ। ਮੈਂ ਸਮੇਂ ਦਾ ਬਹੁਤ ਪਾਬੰਦ ਹਾਂ। ਤੁਸੀਂ ਹੈਰਾਨ ਹੋਗੇ, ਕੱਲ੍ਹ ਟੋਲ ਪਲਾਜ਼ੇ ਤੇ ਲੋਕਾਂ ਵਾਸਤੇ 10 ਵਜੇ ਦਾ ਟਾਈਮ ਸੀ, ਅਮਰੀਕ ਤਲਵੰਡੀ ਨੂੰ ਉਹਨਾਂ ਨੇ 11 ਦਾ ਦਿੱਤਾ ਸੀ। ਕਾਹਤੋਂ ਦਿੱਤਾ ਸੀ? ਵੀ 10 ਵਜੇ ਸਾਤੋਂ ਪ੍ਰਬੰਧ ਨਹੀਂ ਹੋਣਾ, ਉਹ ਆ ਕੇ ਰੌਲਾ ਪਾਊਗਾ। ਫਿਰ ਮੈਂ ਜਿਹੜੇ ਅਧਿਆਪਕ ਆ ਉਹਨਾਂ ਦੀ ਮੈਂ ਸ਼ੋਧ ਲਾਉਣਾ, ਇਹੋ ਜਿਹਾ ਤੂੰ ਸਕੂਲਾਂ 'ਚ ਪੜ੍ਹਾਇਆ ਹੋਊਗਾ, ਇਹੋ ਜਿਹਾ ਤੂੰ ਸਮੇਂ ਤੇ ਪਾਬੰਦੀ ਦਾ ਸਕੂਲਾਂ 'ਚ ਦੱਸਿਆ ਹੋਊਗਾ। ਇਸ ਕਰਕੇ ਜਦੋਂ ਮੈਂ ਵਰਿੰਦਰ ਜੀ ਨੂੰ ਕਿਹਾ, ਮੈਂ ਵਰਿੰਦਰ ਜੀ, ਮੈਂ ਹੈਗਾ ਸਮੇਂ ਦਾ ਪਾਬੰਦ, ਮੈਨੂੰ ਸਹੀ ਟਾਈਮ ਦਿਓ, ਤੇ ਇਹ ਨਾ ਹੋਵੇ ਮੈਂ ਉੱਥੇ ਆ ਜਾਂ ਤੇ ਪ੍ਰੋਗਰਾਮ ਅਕਸਰ ਤੁਸੀਂ ਵੀ ਜਾਂਦੇ ਹੋ, ਘੰਟਿਆਂ ਬੱਧੀ ਲੇਟ ਹੁੰਦੇ ਆ, ਮੈਂ ਫਿਰ ਪਰੇਸ਼ਾਨ ਹੁੰਦਾ। ਪਰ ਆ ਜਿਹੜਾ ਤੁਹਾਡੇ ਸਮੇਂ ਦੀ ਪਾਬੰਦੀ ਲਈ ਵੀ ਤਾੜੀ ਮਾਰੋ, ਪਹਿਲੀ ਦਫਾ ਦੇਖ ਕਮਾਲ ਕਰਤੀ, ਕਮਾਲ ਕਰਤੀ। ਸਮੇਂ ਦੀ ਪਾਬੰਦੀ ਦਾ ਜੋ ਗੁਣ ਜਿਨ੍ਹਾਂ ਵੀ ਪੱਲੇ ਪਾਇਆ ਹੈ, ਜੋ ਵੀ ਉਹਨਾਂ ਚਾਹਿਆ ਹੈ, ਉਹੀ ਉਹਨਾਂ ਪਾਇਆ ਹੈ। ਆ ਜਿਹੜਾ ਮਾਈਕ ਲੈ ਕੇ ਤੁਹਾਡੇ ਸਾਹਮਣੇ ਬੋਲ ਰਿਹਾ, 38 ਸਾਲ ਦੀ ਮੈਂ ਸਰਵਿਸ ਕੀਤੀ ਹੈ, ਰਿਕਾਰਡ ਮੇਰਾ ਬਣਾਇਆ ਹੋਇਆ, ਮੇਰੇ 'ਚ ਹੋਰ ਔਗਣ ਹੋ ਸਕਦੇ ਆ, ਮੈਂ 1 ਮਿੰਟ ਵੀ ਲੇਟ ਨਹੀਂ ਹੋਇਆ। ਇੱਕ ਬੰਦੇ ਨੇ ਕਿਤੇ ਬੋਲਦੇ ਬੋਲਦੇ ਨੇ ਕਹਿਤਾ, ਯਾਰ ਅਮਰੀਕ ਤਲਵੰਡੀ ਜੋ ਦੇਖੋ ਰੇਡੀਓ, ਟੀਵੀ ਤੇ ਸਮਾਗਮਾਂ ਤੇ ਰਿਕਾਰਡਿੰਗਾਂ 'ਚ ਕਹਿ ਬੈਠਾ ਕਿਤੇ ਸਕੂਲ 'ਚ ਵੀ ਫਰਲੋ ਕਿਵੇਂ ਨਾ ਮਾਰਦਾ ਹੋਊ। ਤੁਸੀਂ ਯਕੀਨ ਕਰਿਓ, ਉਸ ਪਿੰਡ ਦੀ ਪੰਚਾਇਤ ਇਕੱਠੀ ਕਰਕੇ ਜਾ ਕੇ, ਕਲੱਬ ਦੇ ਮੈਂਬਰ ਇਕੱਠੀ ਕਰਕੇ, ਉਹ ਤੋਂ ਲਿਖਤੀ ਮੁਆਫੀ ਮੰਗਾ ਕੇ ਆਇਆ।
ਮੈਨੂੰ ਕੋਈ ਹੋਰ ਕਹਿ ਦਿੰਦਾ, ਉਹ ਕਹਿ ਦਿੰਦਾ, ਪਰ ਆਹ ਮੇਰੇ ਤੋਂ ਗੋਲੀ ਮਾਰੀ ਹੈ ਜਿਹੜੀ ਅਮਰੀਕ ਤਲਵੰਡੀ ਫਰਲੋ ਕਿਵੇਂ ਨਹੀਂ ਮਾਰਦਾ ਉਹ। ਉਹੀ ਛੱਡਤੀ ਕਿਤੇ ਬੈਠੇ ਬੈਠੇ ਨੂੰ। ਛੱਡੀ ਪਤਾ ਕਿਵੇਂ ਹੈ? ਸੈਮੀਨਾਰ ਲੱਗਿਆ ਸੀਗਾ। ਸੈਮੀਨਾਰ ਦੇ ਵਿੱਚ ਅਸੀਂ ਵੀ ਬੋਲਣਾ ਹੁੰਦਾ। ਜਦੋਂ ਮਸਾਲਾ ਮੁੱਕ ਜੇ, ਅਸੀਂ ਜੱਬਲੀਆਂ ਮਾਰਨ ਲੱਗ ਜਾਂਦੇ ਹਾਂ। ਉਹ ਜੱਬਲੀਆਂ ਵਾਲੇ ਚੋਂ ਮਾਸਟਰ ਨੇ ਕਿਤੇ ਜੱਬਲੀ ਮਾਰਤੀ ਵੀ ਯਾਰ ਅਮਰੀਕ ਤਲਵੰਡੀ ਅਖਬਾਰਾਂ ਦਾ ਫਲਾਨਾ, ਇਹ ਯਾਰ ਸਕੂਲ ਕਦੋਂ ਪੜ੍ਹਦਾ ਉਹ? ਕਿਤੇ ਮੈਨੂੰ ਰਿਪੋਰਟ ਮਿਲ ਗਈ ਸ਼ਾਮ ਨੂੰ। ਮੈਨੂੰ ਰਾਤ ਨੂੰ ਨੀਂਦ ਨਹੀਂ ਆਈ ਹੈ। ਅਗਲੇ ਦਿਨ ਉਹ ਟੀਚਰ ਸੀ ਜਿੱਥੇ ਪੜ੍ਹਾਉਂਦਾ ਸੀ, ਉੱਥੇ ਪਹੁੰਚ ਗਿਆ, ਪਿੰਡ ਇਕੱਠਾ ਕੀਤਾ, ਸਭ ਇਕੱਠਾ ਕੀਤਾ। ਫਿਰ ਆਪਦੇ ਕਮਰੇ ਚੋਂ ਨਾ ਨਿਕਲੇ। ਕਹਿੰਦਾ ਵੀ ਐਂ ਕਰਕੇ ਨਾਲ ਮੁੰਡੇ ਆ, ਮੈਨੂੰ ਕੁੱਟਣਗੇ। ਫਿਰ ਉੱਥੋਂ ਲਿਖਤੀ ਮੰਗਾਈ ਉਹਦੇ ਕਮਰੇ ਚੋਂ। ਸੋ ਆਹ ਜਿਹੜਾ ਤੁਸੀਂ ਸਮੇਂ ਦੀ ਪਾਬੰਦੀ ਵਾਲੀ ਕਰਤੀ ਗੱਲ ਤੇ ਸਿਹਤ ਦੀ ਗੱਲ ਕਰਤੀ, ਕਿਤਾਬਾਂ ਦੀ ਗੱਲ ਹੋ ਰਹੀ ਹੈ। ਤੁਸੀਂ ਖੁਸ਼ਕਿਸਮਤ ਆ ਪਿਆਰੇ ਬੱਚਿਓ, ਅਮਰੀਕ ਤਲਵੰਡੀ ਆਪਦਾ ਜਦੋਂ ਬਚਪਨ ਦੇਖਦਾ, ਤੁਹਾਡਾ ਵੇਂਹਦਾ, ਕੱਖ ਵੀ ਨਹੀਂ ਸੀਗਾ ਸਾਡੇ, ਸਾਨੂੰ ਤਾਂ ਬਾਲ ਸਭਾ ਦਾ ਨਹੀਂ ਪਤਾ ਕੀ ਹੁੰਦੀ ਹੈ, ਸਿਹਤ ਕੀ ਕਰਨੀ ਕੀ ਨਹੀਂ। ਸਾਡੇ ਤਾਂ ਉਹ ਟਾਇਰ ਜਿਹੇ ਨਹੀਂ ਹੁੰਦੇ ਸੀ, ਇਹ ਪੁਰਾਣੇ ਬੰਦੇ ਨੂੰ ਟਾਇਰ ਜਿਹੇ ਲੈ ਕੇ ਤੁਰੇ ਫਿਰਦੇ ਹੁੰਦੇ ਗਲੀਆਂ 'ਚ, ਸਾਡੀ ਉਹੀ ਐਕਸਰਸਾਈਜ਼ ਹੁੰਦੀ ਸੀ। ਫਿਰ ਲਾਇਬ੍ਰੇਰੀ ਆ ਤੁਹਾਡੇ ਪਿੰਡ 'ਚ, ਮੈਂ ਤੁਹਾਡੇ ਇੱਕ ਹੋਰ ਸੁਣ ਲਓ, ਤੁਹਾਡੀ ਲਾਇਬ੍ਰੇਰੀ ਦੀ ਗੱਲ ਟੋਲ ਪਲਾਜ਼ੇ ਤੇ ਗੱਲ ਕਰਕੇ ਆਇਆ।
ਠੀਕ ਹੈ ਜੀ।
ਹਾਂ, ਉਹ ਜੋ ਮੈਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਬਾਰੇ ਕਵਿਤਾ ਬੋਲ ਰਿਹਾ ਸੀ, ਮੈਂ ਕਿਤੇ ਕਵਿਤਾ ਬੋਲਦੇ ਬੋਲਦੇ ਨੇ ਕਹਿਤਾ, ਮੈਂ ਕਿਹਾ ਵੀ ਜਦੋਂ ਉਹਨੂੰ ਫਾਂਸੀ ਦਾ ਹੁਕਮ ਹੋਇਆ, ਉਦੋਂ ਉੱਧਰ ਜਦੋਂ ਸੱਦਾ ਗਿਆ, ਲੈਣ ਆਏ, ਉਹ ਕਿਤਾਬ ਪੜ੍ਹ ਰਿਹਾ ਸੀ, ਪੰਨਾ ਮੋੜ ਕੇ ਗਿਆ ਸੀ ਆਪਣੇ ਲਈ ਵੀ ਇਹ ਤੋਂ ਬਾਅਦ ਤੁਸੀਂ ਪੜ੍ਹਿਓ। ਮੈਂ ਕਿਹਾ ਜਦੋਂ ਉਹਨਾਂ ਦਾ ਸਮਾਨ ਲੈਣ ਗਏ, ਉਹਦੇ ਚੋਂ, ਜੇਲ੍ਹ ਚੋਂ ਬੋਰੀਆਂ ਕਿਤਾਬਾਂ ਦੀਆਂ ਨਿਕਲੀਆਂ ਸੀ। ਮੈਂ ਸਾਹਮਣੇ ਬੈਠੇ ਉਹਨਾਂ ਨੂੰ ਪੁੱਛਿਆ, ਮੈਂ ਤੁਸੀਂ ਕਿੰਨੀਆਂ ਕਿਤਾਬਾਂ ਪੜ੍ਹਦੇ ਹੋ? ਤੁਹਾਡੇ ਕਿੰਨੇ ਪਿੰਡਾਂ 'ਚ ਲਾਇਬ੍ਰੇਰੀਆਂ ਹੈਗੀਆਂ? ਮੈਂ ਕਿਹਾ ਜੋ ਮਹਾਨ ਬਣਿਆ, ਉਹ ਜਿੱਥੇ ਉਹ 'ਚ ਗੁਣ ਯੋਗਤਾ ਲਿਆਕਤ ਸੀ, ਉਹ ਅਕਲਮੰਦੀ ਵੀ ਸੀ ਕਿਤਾਬਾਂ 'ਚ ਲਈ ਵੀ।